ਇਹ ਥਾਰ ਗੱਡੀ ਹੈ ਜੀ, ਅਹ ਪਾਲਦੀ ਵੀ ਬੱਸ ਸਟੈਂਡ ਤੇ ਹਸਪੀਟਲ ਦੇ ਕੋਲ, ਆਲੂ ਵਾਲੇ ਸਟੋਰ ਦੇ ਕੋਲ ਇਹ ਇੱਕ ਦਰਖਤ ਵਿੱਚ ਵੱਜੀ ਹੈ। ਤੇ ਜਿਹੜੀ ਇਹ ਗੱਡੀ ਤਾਂ ਚਕਨਾਚੂਰ ਹੋ ਗਈ ਆ। ਇਹ ਆ ਮੋਹਰਲਾ ਟਾਇਰ ਵੀ ਖੁੱਲ੍ਹ ਕੇ ਪਤਾ ਨਹੀਂ ਕਿੱਥੇ ਚਲਾ ਗਿਆ। ਗੱਡੀ ਸਾਰੀ ਫੁੱਟ ਗਈ ਤਕਰੀਬਨ। ਇਹ ਆਲੂ ਵਾਲਾ ਸਟੋਰ ਆ ਜੀ, ਇਹਦੇ ਕੋਲ ਹੋਈ ਆ। ਇਹ ਗੱਡੀ ਦਾ ਨੰਬਰ ਆ ਜੀ। ਇਹ ਸਿਲੰਡਰ ਸਾਈਡ ਤੇ ਆ। ਬਹੁਤ ਭਿਆਨਕ ਐਕਸੀਡੈਂਟ ਹੋ ਗਿਆ ਤੇ ਸੁਣਨ ਚ ਆਇਆ ਇੱਕ ਦੀ ਮੌਤ। ਇਹ ਦਰਖਤ ਦੇ ਵਿੱਚ ਵੱਜੀ, ਆਹ ਦਰਖਤ ਇੱਥੋਂ ਇੱਥੋਂ ਗੱਡੀ ਵਿੱਚ ਨਹੀਂ ਵੜ ਗਈ ਸਾਰੀ। ਇਹ ਥਾਰ ਗੱਡੀ ਹੈ, ਨਵੀਂ ਗੱਡੀ ਆ। ਰਸ਼ ਇੱਥੇ ਬਹੁਤ ਪੈ ਗਿਆ। ਇਹ ਦਰਖਤ ਆ ਜਿਹਦੇ ਤੇ ਗੱਡੀ ਵੱਜੀ ਆ। ਤੇ ਆਹ ਸ਼ੌਕਰ ਵਗੈਰਾ ਸਾਰੇ ਉਹਦੇ ਆ ਖਿਲਰੇ ਪਏ ਆ। ਉਹ ਟਾਇਰ ਨਿਕਲ ਕੇ ਗਿਆ। ਇਹ ਗੱਡੀ ਮਾਲਪੁਰ ਵੱਲੋਂ ਆ ਰਹੀ ਸੀ, ਇੱਥੋਂ ਅਨਕੰਟਰੋਲ ਹੋ ਗਈ ਆ। ਇੱਥੋਂ ਕਰਦੀ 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 ਜੀ ਆਹ ਗੱਡੀ ਆ ਕੇ ਉਹ ਸਾਹਮਣੇ ਦਰਖਤ ਦੇ ਵਿੱਚ। ਇਹ ਗੱਡੀ ਆ ਮਾਲਪੁਰ ਵਾਲੀ ਸਾਈਡ ਤੋਂ ਆਉਂਦੀ ਸੀ, ਇੱਥੋਂ ਆ ਚਿੱਟੀ ਪੱਟੀ ਤੋਂ ਇਹ ਹੁੰਦੀ ਹੁੰਦੀ ਅਹ ਇੱਧਰ ਅਨਕੰਟਰੋਲ ਹੋ ਗਈ, ਇੱਧਰ ਚਲੇ ਗਏ ਫਿਰ। ਇਹ ਆ ਤੁਹਾਨੂੰ ਆ ਸਾਹਮਣੇ ਆ ਦਰਖਤ ਟੁੱਟਿਆ ਲੱਗਦਾ। ਇਹ ਦਰਖਤ ਤੋਂ ਚੱਲਦੀ ਚੱਲਦੀ ਆ ਕੇ ਫਿਰ ਆਹ ਸਾਹਮਣੇ ਇੱਥੇ ਦਰਖਤ ਦੇ ਵਿੱਚ ਆ ਕੇ ਵੱਜਦੀ ਹੈ, ਜਿੱਥੇ ਫਿਰ ਗੱਡੀ ਨੁਕਸਾਨੀ ਹੋ ਗਿਆ।